ਖੂਬਸੂਰਤ ਤਰੀਕੇ ਦੇ ਨਾਲ ਐ ਮਾਹੌਲ ਜਮਾ ਕੇ ਰੱਖਤਾ ਪੂਰੀ ਗਰਮੀ ਦੇ ਵਿੱਚ ਵੀ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਏ, ਤੁਹਾਡੀ ਵੀ ਹਾਜ਼ਰੀ ਲੱਗ ਜਾਏਗੀ। ਸੋ ਬਹੁਤ ਸਾਰਾ ਸਹਿਯੋਗ ਅ, ਸਾਡੀ ਪੂਰੀ ਕਮੇਟੀ ਦੇ ਵੱਲੋਂ ਬਾਬਾ ਜੀ ਦਾ ਮੇਲਾ, ਧੰਨ ਧੰਨ ਪੀਰ ਬਾਬਾ ਮਿਸ਼ਰੀ ਦਾਸ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਹਰ ਸਾਲ ਇਹ ਸਾਲਾਨਾ ਮੇਲਾ ਕਰਵਾਇਆ ਜਾਂਦਾ। ਬਿਲਕੁਲ ਜੀ, ਲਾਈਵ ਜਿਹੜਾ ਤੁਸੀਂ ਦੇਖ ਰਹੇ ਹੋ Kaura Sidhu Music, ਜਿਨ੍ਹਾਂ ਦੇ ਵੱਲੋਂ ਅੱਜ ਦਾ ਜਿਹੜਾ ਪੂਰਾ ਮੇਲਾ ਉਹ ਲਾਈਵ ਜਿਹੜਾ ਸ਼ੂਟ ਕੀਤਾ ਜਾ ਰਿਹਾ। ਤੁਸੀਂ ਜਾ ਕੇ ਸਾਰੇ ਜਣੇ ਉਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਐਂਡ ਜਿੰਨੇ ਵੀ ਆਪਣੇ ਐਨ ਆਰ ਆਈ ਭਰਾ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਹੋ ਰਿਹਾ ਤੇ ਜਿੰਨੇ ਵੀ ਰਿਲੇਟਿਵਸ ਨੇ ਉਹਨਾਂ ਨੂੰ ਪਲੀਜ਼ ਇਹ ਮੇਲੇ ਦਾ ਜਿਹੜਾ ਲਿੰਕ ਆ ਉਹ ਸੈਂਡ ਕਰੋ ਤਾਂ ਕਿ ਵੱਧ ਤੋਂ ਵੱਧ ਸਾਡੇ ਅ, ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਉਹਨਾਂ ਕੋਲੇ ਪਹੁੰਚ ਸਕੇ। ਅ, ਸਭ ਤੋਂ ਪਹਿਲਾਂ ਬਹੁਤ ਸਾਰਾ ਪਿਆਰ ਸਤਿਕਾਰ ਜਿਨ੍ਹਾਂ ਦੇ ਵੱਲੋਂ ਆਇਆ ਔਰ ਨਾਲ ਨਾਲ ਮੇਲੇ ਦੇ ਵਿੱਚ ਵੀ ਵੱਡਾ ਯੋਗਦਾਨ ਹੈ ਬਹੁਤ ਹੀ ਰਿਸਪੈਕਟਡ ਸਰਦਾਰ ਅਜੈਬ ਸਿੰਘ ਜੀ ਯੂ ਐਸ ਏ ਔਰ ਉਹਨਾਂ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ transport Dubai and Sandhu transport, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ, Sandhu transport and Dubai transport. ਉਹਨਾਂ ਦੇ ਨਾਲ ਹੀ ਅ, ਸਰਦਾਰ ਸਿਮਰਨਦੀਪ ਸਿੰਘ ਸਿਮੀ, ਮਲਕੀਤ ਸਿੰਘ ਫੌਜੀ ਸਾਹਿਬ, ਸਰਦਾਰ ਲਾਡੀ ਬਰਾੜ ਜੀ, ਅੰਗਰੇਜ਼ ਸਿੰਘ ਜੀ ਰੋਡੇ ਵਾਲੇ, ਉਹਨਾਂ ਦੇ ਨਾਲ ਹੀ ਸਰਦਾਰ ਗੁਰਵਿੰਦਰ ਸਿੰਘ ਜੀ ਸੰਧੂ ਸਾਹਿਬ, ਸਰਦਾਰ ਅਰਸ਼ਦੀਪ ਸਿੰਘ ਜੀ ਇੰਗਲੈਂਡ ਔਰ ਗੁਰਭੇਜ ਸਿੰਘ ਜੀ ਕੈਨੇਡਾ, ਸਰਦਾਰ ਕੁਲਵਿੰਦਰ ਸਿੰਘ ਜੀ ਸੰਧੂ ਸਾਹਿਬ, ਬਾਈ ਮੀਤੂ ਬਰਾੜ ਜੀ, ਉਹਨਾਂ ਦੇ ਨਾਲ ਹੀ ਸਰਦਾਰ ਅਮਨਦੀਪ ਸਿੰਘ, ਉਹਨਾਂ ਦੇ ਨਾਲ ਸਰਦਾਰ ਬਖਸ਼ੀਸ਼ ਬਰਾੜ ਜੀ ਔਰ ਗਲਬਾਗ ਸਿੱਧੂ, ਉਹਨਾਂ ਦੇ ਨਾਲ ਹੀ ਤਲਵਿੰਦਰ ਸਿੰਘ ਸਿੱਧੂ, ਦਲਜੀਤ ਸਿੰਘ ਸਿੱਧੂ ਔਰ ਉਹਨਾਂ ਦੇ ਨਾਲ ਹੀ ਦਮਨ ਬਾਠ ਜੀ, ਲਵਪ੍ਰੀਤ ਸੰਧੂ ਜੀ, ਜਗਰਾਜ ਸਿੰਘ ਸੰਧੂ ਜੀ, ਨੀਟਾ ਸਿੰਘ ਸੰਧੂ ਜੀ ਔਰ ਗੁਰਸਿਮਰਨ ਬਰਾੜ ਜੀ ਔਰ ਜਗਸੀਰ ਸਿੰਘ ਬਰਾੜ ਜੀ ਔਰ ਕਿਰਪਾਲ ਸਿੰਘ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ। ਸੋ ਜੀ ਜੀ ਜਿੰਨੀ ਵੀ ਸਾਡੀ ਸੰਧੂ ਫੈਮਿਲੀ ਹੈ ਜਿਨ੍ਹਾਂ ਦੇ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ, ਇੱਕ ਵਾਰੀ ਅ, ਕਮੇਟੀ ਵੱਲੋਂ ਬੇਨਤੀ ਹੈ ਕਿ ਫਿਰ ਦੁਬਾਰਾ ਨਾਮ ਜਿਹੜੇ ਬੋਲੇ ਜਾਣ। ਮੈਂ ਬਿਲਕੁਲ ਮੇਰੀ ਡਿਊਟੀ ਇਹੀ ਹੈ ਜੀ। ਅ, ਮੈਂ ਫਿਰ ਤੋਂ ਬੋਲਦਾ, ਸਰਦਾਰ ਅਜੈਬ ਸਿੰਘ ਜੀ ਫਰੋਮ ਯੂ ਐਸ ਏ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਇਸ ਮੇਲੇ ਨੂੰ ਕਰਵਾਉਣ ਦੇ ਲਈ। ਉਹਨਾਂ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਸਾਡੀ ਟਰਾਂਸਪੋਰਟ ਆ ਦੁਬਈ ਵਾਲੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ, ਸੰਧੂ ਟਰਾਂਸਪੋਰਟ ਔਰ ਬ- ਬਹੁਤ ਹੀ ਰਿਸਪੈਕਟਡ ਸਿਮਰਨਦੀਪ ਸਿੰਘ ਸਿਮੀ ਜੀ, ਮਲਕੀਤ ਸਿੰਘ ਫੌਜੀ ਜੀ, ਲਾਡੀ ਬਰਾੜ ਜੀ, ਅੰਗਰੇਜ਼ ਸਿੰਘ ਜੀ ਰੋਡੇ ਵਾਲੇ, ਗੋਬਿੰਦਰ ਸਿੰਘ ਜੀ ਸੰਧੂ ਔਰ ਉਹਨਾਂ ਦੇ ਨਾਲ ਹੀ ਅਰਸ਼ਦੀਪ ਸਿੰਘ ਜੀ ਇੰਗਲੈਂਡ, ਗੁਰਭੇਜ ਸਿੰਘ ਜੀ ਕੈਨੇਡਾ, ਸਰਦਾਰ ਪਲਵਿੰਦਰ ਸਿੰਘ ਜੀ ਸੰਧੂ ਸਾਹਿਬ, ਮੀਤੂ ਬਰਾੜ ਜੀ, ਅਮਨਦੀਪ ਸਿੰਘ ਜੀ, ਬਖਸ਼ੀਸ਼ ਸਿੰਘ ਬਰਾੜ ਸਾਹਿਬ, ਗਲਬਾਗ ਸਿੰਘ ਸੰਧੂ ਜੀ, ਤਲਵਿੰਦਰ ਸਿੰਘ ਸੰਧੂ ਜੀ ਔਰ ਉਹਨਾਂ ਦੇ ਨਾਲ ਹੀ ਸਰਦਾਰ ਦਲਜੀਤ ਸਿੰਘ ਜੀ ਸੰਧੂ ਸਾਹਿਬ, ਦਮਨ ਬਾਠ ਜੀ, ਅ, ਸਰਦਾਰ ਲਵਪ੍ਰੀਤ ਸਿੰਘ ਸੰਧੂ ਸਾਹਿਬ, ਜਗਰਾਜ ਸਿੰਘ ਜੀ ਸੰਧੂ, ਨੀਟਾ ਸਿੰਘ ਜੀ ਸੰਧੂ, ਗੁਰਸਿਮਰਨ ਸਿੰਘ ਜੀ ਬਰਾੜ ਔਰ ਜਗਸੀਰ ਸਿੰਘ ਜੀ ਔਰ ਬਾਬਾ ਕਿਰਪਾਲ ਜੀ। ਸੋ ਇੱਕ ਵਾਰੀ ਅ, ਪੂਰੀ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਮੇਲਾ ਆਪਾਂ ਕਿਸੇ ਛੋਟੇ ਬੱਚੇ ਨੂੰ ਕਹਿ ਦਈਏ ਲਿਖਣਾ ਬਹੁਤ ਸੌਖਾ, ਪਰ ਕਰਾਉਣਾ ਉਸ ਤੋਂ ਵੀ ਵੱਡਾ ਉਦਮ ਹੈ। ਤੇ ਦੇਖੋ ਕਿੰਨੀ ਗਰਮੀ ਦੇ ਵਿੱਚ ਇੰਨਾ ਸਾਰਾ ਸਹਿਯੋਗ ਕਿਧਰੇ ਸਾਊਂਡ ਦਾ ਪ੍ਰਬੰਧ, ਪੱਖਿਆਂ ਦਾ ਪ੍ਰਬੰਧ ਔਰ ਨਾਲ ਦੀ ਨਾਲ ਸਾਡੀ ਅੱਜ ਦੀ ਪਿਆਰੀ ਜੋੜੀ ਜਿਨ੍ਹਾਂ ਨੂੰ ਤੁਸੀਂ ਸਾਰਾ ਜਣੇ ਬੜੇ ਪਿਆਰ ਸਤਿਕਾਰ ਦੇ ਨਾਲ ਸੁਣ ਰਹੇ ਹੋ। ਔਰ ਬਹੁਤ ਸਾਰੇ ਗੀਤ ਹਜੇ ਬਾਕੀ ਆ, ਆਪਾਂ ਰਲ ਮਿਲ ਕੇ ਇਸੇ ਤਰ੍ਹਾਂ ਰੌਣਕਾਂ ਲਾਵਾਂਗੇ। ਇੱਕ ਵਾਰੀ ਕਮੇਟੀ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਪਿਆਰ ਸਤਿਕਾਰ ਦੇ ਨਾਲ ਬੈਠੇ ਰਹਿਣ। ਅੱਜ ਅਸੀਂ ਸ਼ੁਰੂ ਤਾਂ ਕੀਤਾ ਕਿਉਂਕਿ ਸਾਡੀਆਂ ਭੈਣਾਂ ਜਿਹੜੀਆਂ ਉਹ ਤਕਰੀਬਨ ਪੰਜ ਛੇ ਵਜੇ ਘਰੇ ਚਲੀ ਜਾਂਦੀਆਂ। ਜਿਵੇਂ ਬਾਈ ਨੇ ਦੱਸਿਆ ਕਿ ਧਾਰਾਂ ਦਾ ਟਾਈਮ ਹੋ ਜਾਂਦਾ, ਬਾਅਦ 'ਚ ਫਿਰ ਸੋਨੂ ਦਾ ਪਾਪਾ ਵੀ ਬੋਲਦਾ ਵੀ ਆ ਧਾਰਾਂ ਦਾ ਟਾਈਮ ਹੋ ਗਿਆ, ਹੁਣ ਤੁਸੀਂ ਆਈਆਂ ਨਹੀਂ। ਤਾਂ ਅਸੀਂ ਅੱਜ ਪਹਿਲਾਂ ਹੀ ਸ਼ੁਰੂ ਕਰ ਲਿਆ। ਤੁਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਸਾਰੇ ਜਾਣੇ ਬੈਠ ਕੇ ਸੁਣ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਬਹੁਤ ਸਾਰੀਆਂ ਫਰਮਾਇਸ਼ਾਂ ਹਜੇ ਬਾਕੀ ਨੇ, ਆਪਾਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਇੰਜੋਏ ਕਰਾਂਗੇ ਮੇਲੇ ਨੂੰ। ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ, ਦੋ ਚਾਰ ਆਪਾਂ ਬਾਜਾਂ ਜ਼ਰੂਰ ਸੁਣਾ ਦਿੰਦੇ ਹਾਂ। ਅੱਛਾ, ਮੰਨ ਕੇ ਚਲੋ ਅੱਜ ਦੇ ਇਸ ਮੇਲੇ ਵਿੱਚ ਅਗਰ ਮੇਨ ਮਿੱਤਰ ਭਾਜੀ ਹੋਰੀ ਆਏ ਹੁੰਦੇ ਤਾਂ ਕਿੱਦਾਂ ਉਹ ਬੋਲਦੇ। ਇੱਕ ਮੈਰਿਜ ਦੇ ਵਿੱਚ ਗਏ, ਮੰਨ ਕੇ ਚਲੋ ਬੇਰੁਜ਼ਗਾਰ ਹੋ ਗਏ, ਤੇ ਕਿਸ ਤਰ੍ਹਾਂ ਉਹ ਸਾਰੇ ਐਕਟਰ ਸਿੰਗਰ ਉੱਥੇ ਪਹੁੰਚੇ ਹੋਏ ਆ। ਸਭ ਤੋਂ ਪਹਿਲਾਂ ਮੇਨ ਮਿੱਤਰ ਜੀ ਦਾਰੂ ਵਾਲੇ ਕਾਊਂਟਰ ਤੇ ਖੜੇ ਹੋ, ਕਿੱਦਾਂ?
ਓਏ ਹੋਏ, ਮੈਂ ਕਿਹਾ ਵਾਰੀ ਬਾਰਸੀ ਖੱਟਣ ਗਿਆ ਸੀ, ਮੈਂ ਕਿਹਾ ਵਾਰੀ ਬਾਰਸੀ ਖੱਟਣ ਗਿਆ ਸੀ, ਖੜ ਖੜ ਕੇ ਲਿਆਂਦੀ ਪੱਲੀ, ਮੈਂ ਕਿਹਾ ਵਿਆਹ ਕੇ ਮੋਟਾ ਸੰਤਰਾ, ਮੈਂ ਤਾਂ ਸਾਰਿਆਂ ਨੂੰ ਕਰ ਦੂੰ ਟੱਲੀ, ਓਏ ਆ ਜਾਓ ਲੱਲੀ ਛੱਲੀ ਵਾਲੇ ਚੱਕ ਦੀ ਪੱਲੀ।
ਇੱਕ ਵਾਰੀ ਤਾੜੀ ਲਾ ਦਿਓ ਯਾਰ ਜੀ, ਵਧੀਆ ਲੱਗਿਆ ਜੀ। ਹੁਣ ਨਾਲ ਦੀ ਨਾਲ ਦੇਖਿਆ ਕਿ ਉੱਥੇ ਗੁਰਪ੍ਰੀਤ ਘੁੱਗੀ ਭਾਜੀ ਠੰਡੇ ਵਰਤਾ ਰਹੇ ਹੋ, ਕਿੱਦਾਂ? ਨਾ ਠੰਡਾ ਨਾ ਤੱਤਾ ਨਾ ਗੋਲੀ ਵਾਲਾ ਬੱਤਾ ਯਾਰ, ਆਹ ਹੈ ਕੀ ਬਗ ਬਗ ਜਿਹਾ, ਉਹਨਾਂ ਨੇ ਸਿੱਧਾ ਹੀ ਚੱਕ ਕੇ ਮੂੰਹ ਨੂੰ ਲਾ ਲਿਆ। ਪਿੱਛੇ ਕਿਤੇ ਨਵਜੋਤ ਸਿੰਘ ਸਿੱਧੂ ਭਾਜੀ ਖੜੇ ਸੀ, ਉਹ ਕੀ ਕਰੇ ਸੀ?
ओए गुरु, जो आंखों में उतर जाए उसे शराब कहते हैं, जो आदमी को मार दे उसे ख्वाब कहते हैं, और जिसे तू गट गट करके पी गया उसे शराब कहते हैं। गुरु ठोको ताली।
ਹੁਣ ਨਾਲ ਦੀ ਨਾਲ ਹੀ ਦੇਖਿਆ ਕਿ ਲੈਜੈਂਡ ਮੁਹੰਮਦ ਸਦੀਕ ਸਾਹਿਬ ਉੱਥੇ ਗਾਣਾ ਗਾ ਰਹੇ ਸੀ ਤੇ ਉਹ ਵੀ ਪਹੁੰਚੇ ਹੋਏ ਸੀ। ਕਿੱਦਾਂ ਉਹਨਾਂ ਨੂੰ ਪੇਸ਼ ਕੌਣ ਕਰ ਰਿਹਾ ਸੀ? ਜੀਤ ਪੈਂਚਰ ਵਾਲੇ। ਉਹ ਕਿੱਦਾਂ?
ਓ ਹੋ ਹੋ ਬਲਿੰਦਰਾ ਤਾਂ ਕਮਾਲ ਹੋ ਗਿਆ, ਧੋਤੀ ਪਾੜ ਕੇ ਰੁਮਾਲ ਹੋ ਗਿਆ। ਸਿੱਧੂ ਦੀ ਬੇਬੇ ਨੂੰ ਕਹ ਮਾੜਾ ਜਿਹਾ ਗਾਣਾ ਲਾ ਦੇ। ਉਹ ਬੇਬੇ ਵੇਖ ਲੈ ਹੱਸੀ ਜਾਂਦੀ। ਬਲਿੰਦਰਾ ਓਏ, ਤਾੜੀ ਤਾਂ ਲਾ ਦੇ ਯਾਰ।
ਹੁਣ ਨਾਲ ਦੀ ਨਾਲ ਮੁਹੰਮਦ ਸਦੀਕ ਸਾਹਿਬ ਉਹ ਕਿੱਦਾਂ ਸਬਜ਼ੀ ਦੇ ਉੱਪਰ ਗਾਣਾ ਗਾ ਰਹੇ ਆ? ਤਾਜੀ ਤਾਜੀ ਅਰਬੀ ਲਫਾਫੇ ਵਿੱਚ ਪਾ ਕੇ, ਤਾਜੀ ਤਾਜੀ ਅਰਬੀ ਲਫਾਫੇ ਵਿੱਚ ਪਾ ਕੇ, ਹਾਂ ਤਾਜੀ ਤਾਜੀ ਅਰਬੀ ਲਫਾਫੇ ਵਿੱਚ ਪਾ ਕੇ, ਇਹਨੂੰ ਚੰਗੀ ਤਰ੍ਹਾਂ ਕਰ ਲੈ ਤੂੰ ਬੰਦ ਨੀ, ਹਾਏ ਇਹਨੂੰ ਚੰਗੀ ਤਰ੍ਹਾਂ ਕਰ ਲੈ ਤੂੰ ਬੰਦ ਨੀ, ਹਾਏ ਵੇਖੀ ਬਚ ਕੇ ਹਾਨਣੇ ਡਿੱਗਦੀ ਨਾ ਰੇੜੀ ਉੱਤੋਂ ਅੰਬ ਨੀ, ਹਾਏ ਵੇਖੀ ਬਚ ਕੇ ਹਾਨਣੇ ਡਿੱਗਦੀ ਨਾ ਰੇੜੀ ਉੱਤੋਂ ਅੰਬ ਨੀ, ਹਾਏ ਵੇਖੀ ਬਚ ਕੇ ਹਾਨਣੇ। ਅੱਛਾ, ਨਾਲ ਦੀ ਨਾਲ ਦੇਖਿਆ ਕਿ ਉੱਥੇ ਕਲਾਕਾਰ ਬਹੁਤ ਆਏ ਸੀ, ਯੋ ਯੋ ਹਨੀ ਸਿੰਘ ਕਿਤੇ ਲੇਟ ਹੋ ਗਏ, ਉਧਰੋਂ ਕੰਵਰ ਗਰੇਵਾਲ ਸਾਹਿਬ ਆ ਗਏ ਤੇ ਉਹਨਾਂ ਨੂੰ ਕਮੇਟੀ ਵਾਲੇ ਕਹਿਣ ਲੱਗ ਗਏ ਵੀ ਕਹਿੰਦੇ ਭਾਜੀ ਤੁਸੀਂ ਸੁਣਾਓ ਕੁਛ ਨਾ ਕੁਛ। ਹੁਣ ਉਹ ਸੂਫੀ ਗਾਉਣ ਵਾਲੇ, ਇੱਧਰੋਂ ਕਦੇ ਸ਼ਰਾਬੀ ਜਾਂ ਗੇੜੇ ਨਾਲ ਆਇਆ ਕਰੇ, ਕਹਿੰਦਾ ਹੈਲੋ ਗਾਣਾ ਗਾ ਗਾਣਾ। ਤੁਹਾਨੂੰ ਪਤਾ ਕੰਵਰ ਭਾਜੀ ਕਿੱਦਾਂ ਦਾ ਗਾਉਂਦੇ ਆ?
ਸੱਚੀ ਕਹਿੰਦਾ ਬਾਬਾ, ਅਸੀਂ ਸੂਫੀ ਉਹਨਾਂ ਗਾਉਣ ਵਾਲੇ।
ਹੈਲੋ ਕੋਈ ਚੱਕ ਮਾਇਆ ਸੁਣਾ, ਹੈਲੋ ਸ਼ਰਾਬੀ ਪੂਰਾ ਟਾਇਟ ਜੀ। ਹਾਂਜੀ, ਉਹੀ ਸੁਣਾਉ। ਅੱਛਾ, ਉਧਰੋਂ ਸ਼ਰਾਬੀ ਪੂਰਾ ਟੈਟ ਗੇੜੇ ਨਾਲ ਫਿਰ ਸੁਣਾਉਣਾ ਕਿ ਨਹੀਂ ਉਹਨੇ ਜਦੋਂ ਕੱਢਿਆ ਬੰਦੂਕ। ਕਹਿੰਦਾ ਜੀ ਕਨਵਰ ਭਾਜੀ ਕਹਿੰਦੇ ਬਾਬੇ ਉਹ ਕੀ ਸੁਣਨਾ? ਕਹਿੰਦੇ ਹਨੀ ਸਿੰਘ ਦਾ ਰੈਪ ਸੁਣਾ। ਹੁਣ ਹਨੀ ਸਿੰਘ ਦਾ ਰੈਪ ਕਨਵਰ ਭਾਜੀ ਕਿੱਧਰੋਂ, ਸੂਫੀ ਦੇ ਕਿੱਧਰੋਂ ਟ੍ਰੈਂਡ ਉਹਨਾਂ ਦਾ ਹਨਾ, ਹੁਣ ਆਪਣੇ ਤਰੀਕੇ ਦੇ ਨਾਲ ਕਿੱਦਾਂ ਗਾ ਰਹੇ ਹੋ? ਅੱਛਾ, ਹੁਣ ਕਿੱਦਾਂ ਉਹ ਆਪਣੇ ਸਟਾਈਲ 'ਚ ਗਾ ਰਹੇ ਆ ਕਨਵਰ ਭਾਜੀ।
ਆ ਸੱਚੀ ਕਹਿੰਦਾ, ਸਭ ਤੋਂ ਪਹਿਲਾਂ ਭੈਣਾਂ ਬੈਠੀਆਂ, ਵੀਰ ਬੈਠੇ ਆ, ਭਰਾ ਬੈਠੇ, ਇੱਕ ਵਾਰੀ ਜ਼ੋਰਦਾਰ ਤਾੜੀ ਦਰਬਾਰ ਦੇ ਲਈ ਹੋ ਜਾਵੇ। ਸਦਾ ਹੀ ਜਾਏ।
ਹੁਣ ਉਹ ਹਨੀ ਸਿੰਘ ਦਾ ਰੈਪ ਆਪਣੇ ਸਟਾਈਲ 'ਚ ਗਾ ਰਹੇ ਆ।
ਆ ਲੱਗਦੀ ਮੈਨੂੰ ਜਿਵੇਂ ਅੰਬਰਾਂ ਦੀ ਕੁਈਨ, ਓਏ ਲੱਗਦੀ ਮੈਨੂੰ ਜਿਵੇਂ ਅੰਬਰਾਂ ਦੀ ਕੁਈਨ, ਮਿੱਠੀਆਂ ਗੱਲਾਂ ਕਰੇ ਕੁੜੀ ਨਮਕੀਨ। ਲੱਗਦੀ ਮੈਨੂੰ ਜਿਵੇਂ ਅੰਬਰਾਂ ਦੀ ਕੁਈਨ, ਮਿੱਠੀਆਂ ਗੱਲਾਂ ਕਰੇ ਕੁੜੀ ਨਮਕੀਨ। ਆਜਾ ਤੂੰ ਮੇਰੇ ਕੋਲ, ਮਰਦੇ ਨੈਣਾ ਤੂੰ ਫੋਲ, ਚਾਹਤ ਕੇ ਮੋਤੀ ਰੋ ਰੋ। ਆਜਾ ਤੂੰ ਮੇਰੇ ਕੋਲ, ਮਰਦੇ ਨੈਣਾ ਤੂੰ ਫੋਲ, ਚਾਹਤ ਕੇ ਮੋਤੀ ਰੋ ਰੋ। ਨੀ ਬੀਬਾ।
ਅੱਛਾ, ਉਹ ਗਾ ਕੇ ਚਲੇ ਗਏ। ਨਾਲ ਦੀ ਨਾਲ ਸੁਨੀਲ ਸ਼ੈਟੀ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਛੇੜਿਆ ਜਾਂਦਾ ਤਾਂ ਕਿੱਦਾਂ ਸੁਨੀਲ ਸ਼ੈਟੀ ਸਾਹਿਬ ਇੱਕ ਸੋਹਣੀ ਜਿਹੀ ਕੁੜੀ ਤੇ ਕਮੈਂਟ ਕਰ ਰਹੇ ਕਿੱਦਾਂ?
है अंशली, तुम्हारे लिए पतंजलि से तेल लेके आया है।
ਸ਼ੇਰ ਸੁਣਾ ਰਹੇ ਹੁਣ ਕਿੱਦਾਂ?
ਇੱਕ ਤੂੰ ਸੋਹਣੀ ਤੇ ਇੱਕ ਮੈਂ ਸੋਹਣਾ, ਇੱਕ ਤੂੰ ਸੋਹਣੀ ਇੱਕ ਮੈਂ ਸੋਹਣਾ, ਤੈਨੂੰ ਪਿਆਰ ਦਾ ਅਹਿਸਾਸ ਜਗਾ ਦਿਆਂ, ਤੇਰੇ ਨੋਜੀ ਵਿੱਚ ਲਾ ਕੇ ਤਾਰਾ ਤੇਰੇ ਜੂੜੇ ਤੇ ਐ ਬਲਬ ਜਗਾ ਦਿਆਂ ਹੈ ਅੰਸ਼ਲੀ।
ਚੰਗਾ ਲੱਗਾ ਤਾੜੀ ਲਾ ਦਿਓ ਯਾਰ। ਅੱਛਾ, ਨਾਲ ਦੀ ਨਾਲ ਦੇਖਿਆ ਕਿ ਉੱਥੇ ਹੋਰ ਵੀ ਕਲਾਕਾਰ ਆਏ ਸੀ ਤੇ ਉਧਰੋਂ ਹਰਭਜਨ ਮਾਨ ਭਾਜੀ ਦੀ ਲਾਸਟ ਤੇ ਵਾਰੀ ਸੀਗੀ ਜਮਾਂ, ਤੇ ਉਹ ਹੁਣ ਖੜੇ ਉਧਰੋਂ ਪੇਸ਼ ਕਰਨ ਤੇ ਕਿੱਦਾਂ ਬੋਲਦੇ ਪਹਿਲਾਂ ਕਿੱਦਾਂ?
ਸਤਿ ਸ਼੍ਰੀ ਅਕਾਲ ਯਾਰ, ਮੈਂ ਤੁਹਾਡਾ ਆਪਣਾ ਹਰਭਜਨ ਮਾਨ। ਜਿੰਨੀ ਵੀ ਸੰਗਤ ਆਈ ਹੈ ਕਮੇਟੀ ਲਈ ਜ਼ੋਰਦਾਰ ਤਾੜੀ ਲਾ ਦਿਓ ਯਾਰ ਬਾਈ ਯਾਰ।
ਹੁਣ ਉਹ ਗਾਉਣ ਦੇ ਲਈ ਖੜੇ ਆ ਤੇ ਪਿੱਛੋਂ ਉਹੀ ਸ਼ਰਾਬੀ ਫਿਰ ਹੈਲੋ
ਗਾਣਾ ਗਾ ਯਾਰ। ਕੌਣ ਆ ਬਾਈ ਯਾਰ, ਧੱਕਾ ਮਾਰੀ ਜਾਂਦਾ ਯਾਰ ਬਾਈ, ਹਟਾ ਲਓਗੇ ਯਾਰ, ਚਾਚਾ ਕੇ ਤਾਇਆ ਯਾਰ, ਤਿੰਨ ਵਾਰੀ ਧੱਕੇ ਮਾਰ ਗਏ ਬਾਈ ਯਾਰ।
ਹੁਣ ਕਮੇਟੀ ਵਾਲੇ ਕਹਿੰਦੇ ਕਿ ਕੋਈ ਨਾ ਭਾਜੀ ਗਰਮ ਨਾ ਹੋ।
ਯਾਰ ਗਰਮ ਨਾ ਹੋ, ਠੰਡੇ ਪਾਣੀ ਦਾ ਠੂਲਾ ਰੱਖਦੇ, ਇੰਨੀ ਗਰਮੀ ਆ ਯਾਰ, ਤੂੰ ਧੱਕੇ ਮਾਰੀ ਜਾਂਦਾ ਬਾਈ ਯਾਰ, ਐਂ ਕਦੋਂ ਕਰਦੇ ਆ ਯਾਰ।
ਹੁਣ ਉਹ ਆਪਣੇ ਸਟਾਈਲ ਦੇ ਵਿੱਚ ਲਾਸਟ ਦੇ ਵਿੱਚ ਬੋਲੀ ਪਾਉਂਦੇ ਕਿੱਦਾਂ?
ਹਾਏ ਨਾ ਮੈਂ ਖਾਵਾਂ ਕੁਰਕੁਰੇ ਸੋਹਣੀਏ, ਨਾ ਮੈਂ ਖਾਵਾਂ ਕੇਲੇ, ਖਾਵਾਂ ਕੇਲੇ। ਹਾਏ ਨਾ ਮੈਂ ਖਾਵਾਂ ਕੁਰਕੁਰੇ ਸੋਹਣੀਏ, ਨਾ ਮੈਂ ਖਾਵਾਂ ਕੇਲੇ। ਹਾਏ ਆ ਸੁਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੁਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਹੋ ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੁਣਿਆ ਵੇ ਜੱਗ, ਓਏ ਓਏ ਓਏ, ਆ ਸੁਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਆ ਧੱਕਾ ਫੇਰ ਮਾਰ ਗਿਆ ਯਾਰ ਬਾਈ, ਹਟਾ ਲਓ ਯਾਰ।
ਸੋ ਐਨੀ ਕਿ ਜਿਹੜੇ ਕਲਾਕਾਰ ਸੀ ਹਾਜ਼ਰੀ ਸਾਰੇ ਲਵਾ ਕੇ ਚਲੇ ਗਏ। ਅਗਰ ਚੰਗਾ ਲੱਗੇ ਤਾਂ ਪਲੀਜ਼ ਤਾੜੀ ਲਾ ਦਿਓ। Thank you. ਹਾਂਜੀ।
ਅੱਛਾ, ਅ, ਉਹ ਵੀ ਜ਼ਰੂਰ ਸੁਰੇਸ਼ ਖਾਲਸਾ ਪਹਿਲਾਂ। ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਗੁਰੂ ਵਾਲਾ ਬਣੀਏ ਵੀਰ ਜੀ, ਕਿਹਨੇ ਕਿਹਨੇ ਸੁਣਿਆ
आ, पंजाब का नहरा, पंजाब का पानी, जल मीठा मीठा। एक बार पंजाब का पानी के लिए जोरदार ताली हो जाए जी।
ਉਹ ਏਦਾਂ ਬੋਲਦੇ। ਸੋ thank you, ਇੰਨੀ ਕੁ ਹਾਜ਼ਰੀ ਅ, ਕਬੂਲ ਕਰੋ। ਆਓ ਫਿਰ ਆਪਾਂ ਉਸੇ ਤਰ੍ਹਾਂ ਸਾਡੀ ਪਿਆਰੀ ਜੋੜੀ ਦਾ ਆਨੰਦ ਲੈਂਦੇ ਹਾਂ।